ਆਓ ਜਾਣੀਏ ਚੁਗਲੀ ਦੇ ਅਸਲ ਚਿਹਰੇ ਨੂੰ। ਕਦੇ ਸੋਚਿਆ ਹੈ ਕਿ ਚੁਗਲੀ ਕਰਨ ਦੀ ਆਦਤ ਨਾਲ ਤੁਹਾਡੀ ਜ਼ਿੰਦਗੀ ਅਤੇ ਤੁਹਾਡੀ ਸ਼ਖ਼ਸੀਅਤ 'ਤੇ ਕੀ ਅਸਰ ਪਿਆ? ਚੁਗਲੀ ਕੀ ਹੁੰਦੀ ਹੈ? ਜਦੋਂ ਅਸੀਂ ਕਿਸੇ ਤੀਜੇ ਵਿਅਕਤੀ ਦੀ ਗੈਰ-ਹਾਜ਼ਰੀ ਵਿੱਚ ਉਸ ਬਾਰੇ ਨਕਾਰਾਤਮਕ ਗੱਲਾਂ ਕਰਦੇ ਹਾਂ, ਉਹ ਚੁਗਲੀ ਹੈ। ਇਹ ਕਈ ਵਾਰੀ ਮਨੋਰੰਜਨ ਵਾਂਗ ਲੱਗਦੀ ਹੈ, ਪਰ ਅੰਦਰੋਂ-ਅੰਦਰ ਇਹ ਵਿਅਕਤੀਗਤ, ਸਮਾਜਿਕ ਅਤੇ ਆਤਮਿਕ ਤਬਾਹੀ ਵਾਂਗ ਕੰਮ ਕਰਦੀ ਹੈ। ਚੁਗਲੀ ਕਰਨ ਦੇ ਨੁਕਸਾਨ: ਭਰੋਸਾ ਟੁੱਟ ਜਾਂਦਾ ਹੈ, ਲੋਕ ਤੁਹਾਡੇ ਨਾਲ ਗੱਲ ਕਰਨ ਤੋਂ ਡਰਦੇ ਹਨ। ਚੁਗਲੀ ਦੋਸਤੀ ਅਤੇ ਰਿਸ਼ਤੇ ਅਤੇ ਵਿਸ਼ਵਾਸ ਤੋੜ ਦਿੰਦੀ ਹੈ। ਆਪਣੇ ਮਨ ਦੀ ਨਕਾਰਾਤਮਕਤਾ ਵਧਦੀ ਹੈ। ਜਿੱਥੇ ਚੁਗਲੀ, ਉੱਥੇ ਸ਼ੱਕ, ਈਰਖਾ ਤੇ ਨਫ਼ਰਤ। ਕਰਮਾ ਖਰਾਬ ਹੋ ਜਾਂਦਾ ਹੈ। ਜੋ ਅਸੀਂ ਦੂਜਿਆਂ ਲਈ ਕਰਦੇ ਹਾਂ, ਵਾਪਸ ਸਾਨੂੰ ਮਿਲਦਾ ਹੈ। ਇਸ ਆਦਤ ਨੂੰ ਛੱਡਣ ਦੇ ਤਰੀਕੇ: ਸੱਚ ਬੋਲੋ, ਪਰ ਸੰਵੇਦਨਸ਼ੀਲਤਾ ਨਾਲ। ਮਨ ਨੂੰ ਪਵਿੱਤਰ ਰੱਖੋ, ਨਫ਼ਰਤ ਦੀ ਥਾਂ ਦਇਆ ਲਿਆਓ। ਜੇ ਚੁਗਲੀ ਸੁਣੋ ਵੀ ਤਾਂ ਅੱਗੇ ਨਾ ਫੈਲਾਓ। ਕਿਸੇ ਬਾਰੇ ਬੋਲਣ ਤੋਂ ਪਹਿਲਾਂ ਗੱਲਾਂ ਦੀ ਸਮੀਖਿਆ ਜ਼ਰੂਰ ਕਰੋ। ਚੜ੍ਹਦੀ ਕਲਾ, ਚੰਗੀ ਸਿਹਤ ਅਤੇ ਉਤਸ਼ਾਹ ਵਿੱਚ ਰਹੋ। ਚੁਗਲੀ ਵਾਲੇ ਦਾ ਸਾਥ ਹਮੇਸ਼ਾ ਲਈ ਛੱਡੋ। ਚੁਗਲੀ ਕਰਨਾ ਅਤੇ ਸੁਣਨਾ ਆਤਮਿਕ ਅਤੇ ਮਾਨਸਿਕ ਸ਼ਾਂਤੀ ਖਤਮ ਕਰ ਦਿੰਦਾ ਹੈ। ਕਦੇ ਸੋਚਿਓ ਠੰਡੇ ਦਿਮਾਗ ਨਾਲ। ਨਿਸ਼ਕਾਮ ਨਿਸ਼ਕਰਮ ਚੁਗਲੀ ਇੱਕ ਅਜਿਹਾ ਝੂਠ ਸੁੱਖ ਹੈ ਜੋ ਸੱਚੇ ਸੁੱਖ ਨੂੰ ਖਤਮ ਕਰ ਦਿੰਦਾ ਹੈ। ਚੁਗਲੀ ਛੱਡੋ, ਚੈਨ ਪਾਓ, ਰਿਸ਼ਤੇ ਬਚਾਓ, ਇੱਜ਼ਤ ਵਧਾਓ। ਜੇ ਤੁਸੀਂ ਵੀ ਕਦੇ ਕਿਸੇ ਦੀ ਚੁਗਲੀ ਸੁਣੀ ਜਾਂ ਕੀਤੀ ਹੋਵੇ ਤਾਂ ਸਮਾਂ ਹੈ ਇਸ ਬੁਰੀ ਆਦਤ ਨੂੰ ਬਦਲਣ ਦਾ। ਇਹ ਵੀਡੀਓ ਸ਼ੇਅਰ ਅਤੇ ਜ਼ਰੂਰ ਕਰਿਓ। ਚੁਗਲੀ ਦੀ ਆਦਤ ਨੂੰ ਖਤਮ ਕਰਨ ਮਿਸ਼ਨ ਵਿੱਚ ਭਾਗੀਦਾਰ ਬਣੋ।